ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਇਹ ਪ੍ਰੋਗਰਾਮ ਪਿੰਡਾਂ ਤੇ ਖੇਤਾਂ ਦੇ ਨਾਲ ਸੰਬੰਧਿਤ ਹੈ। ਇਸ ਪ੍ਰੋਗਰਾਮ ਦੇ ਵਿੱਚ ਖੇਤੀ ਤੇ ਖੇਤੀ ਨਾਲ ਜੁੜੇ ਹੋਏ ਕਿੱਤਿਆਂ ਬਾਰੇ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਈ ਜਾਂਦੀ ਹੈ, ਜਿਸ ਨਾਲ ਇਹਨਾਂ ਕਿੱਤਿਆਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦੂਰ ਹੁੰਦੀਆਂ ਨੇ। ਸਾਡੇ ਕਿਸਾਨ ਵੀਰ ਖੇਤੀ ਕਰਨ ਦੇ ਨਾਲ-ਨਾਲ ਕੁਝ ਹੋਰ ਸਹਾਇਕ ਕਿੱਤੇ ਵੀ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਖਾਸ ਹੈ ਮੱਛੀ ਪਾਲਣ ਦਾ ਕਿੱਤਾ। ਇਹ ਕਿੱਤਾ ਕਾਫੀ ਸਸਤਾ ਹੈ ਤੇ ਇਸ ਕਿੱਤੇ ਦੇ ਵਿੱਚ ਰੋਜ਼ਗਾਰ ਦੀਆਂ ਕਾਫੀ ਜ਼ਿਆਦਾ ਸੰਭਾਵਨਾਵਾਂ ਵੀ ਨੇ। ਤਾਂ ਫਿਰ ਇਸ ਕਿੱਤੇ ਦੇ ਨਾਲ ਜੁੜੀਆਂ ਹੋਈਆਂ ਮੁਸ਼ਕਲਾਂ, ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਆਪਾਂ ਇੱਕ ਨਜ਼ਰ ਪਾਉਂਦੇ ਹਾਂ ਮੱਛੀ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ ਤੇ। ਪੇਸ਼ ਕਰ ਰਹੇ ਨੇ ਡਾਕਟਰ ਲਵਪ੍ਰੀਤ ਸਿੰਘ ਜੀ। ਆਓ ਵੇਖਦੇ ਹਾਂ।
ਪਿਆਰੇ ਮੱਛੀ ਪਾਲਕ ਵੀਰੋ, ਮੈਂ ਲਵਪ੍ਰੀਤ ਸਿੰਘ, ਮੱਛੀ ਪਾਲਣ ਅਫਸਰ ਮਲੇਰਕੋਟਲਾ, ਲੈ ਕੇ ਹਾਜ਼ਰ ਹਾਂ ਮੱਛੀ ਪਾਲਣ ਸੰਬੰਧੀ ਕੁਝ ਸੂਚਨਾ ਅਤੇ ਸੁਝਾਅ। ਫਰਵਰੀ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰੰਤੂ ਤਾਪਮਾਨ ਵਿੱਚ ਗਿਰਾਵਟ ਹਾਲੇ ਵੀ ਮੌਜੂਦ ਹੈ। ਸੋ ਤਾਪਮਾਨ ਦੇ ਪ੍ਰਭਾਵ ਤੋਂ ਬਚਾਉਣ ਲਈ ਸਾਰੇ ਹੀ ਕਿਸਾਨ ਭਰਾਵਾਂ ਨੂੰ ਇਹ ਸੁਝਾਅ ਦਿੱਤਾ ਜਾਂਦਾ ਹੈ ਕਿ ਤਲਾਬ ਵਿੱਚ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਘੱਟੋ ਘੱਟ 6 ਫੁੱਟ ਹੈਗਾ ਜਿਹੜਾ ਮੇਨਟੇਨ ਕੀਤਾ ਜਾਵੇ। ਖੁਰਾਕ ਜਿਹੜੀ ਮੱਛੀ ਦੀ ਫੀਡ ਹੈ, ਸਰਦੀਆਂ ਦੇ ਵਿੱਚ ਸਾਡੇ ਸਾਰੇ ਹੀ ਕਿਸਾਨ ਭਰਾਵਾਂ ਵੱਲੋਂ ਫੀਡ ਜਿਹੜੀ ਹੈਗੀ ਆ, ਫਿਸ਼ ਫੀਡ ਜਿਹੜੀ ਹੈਗੀ ਆ, ਉਹ ਘੱਟ ਕਰ ਦਿੱਤੀ ਗਈ ਹੈ ਉਹਦੀ ਦਰ। ਤਾਂ ਉਹਦੀ ਜਿਹੜੀ ਇੱਕਦਮ ਜਿਹੜੀ ਹੈਗੀ ਆ ਤੁਸੀਂ ਫੀਡ ਆ ਜਿਹੜੀ ਨਹੀਂ ਸਟਾਰਟ ਕਰਨੀ। ਇਸ ਨਾਲ ਕਿਆ ਹੋ ਗਿਆ ਕਿ ਤੁਹਾਡੇ ਤਲਾਅ ਦੇ ਵਿੱਚ ਜਿਹੜਾ ਹੈਗਾ ਓਵਰ ਫੀਡਿੰਗ ਦੇ ਕਾਰਨ ਰਹਿੰਦ ਖੂੰਹਦ ਜਾਂ ਪਾਣੀ ਦੇ ਪੈਮਾਨੇ ਨੇ ਜਿਹੜੇ ਉਹ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਨੇ। ਤਾਪਮਾਨ ਦੀ ਗਿਰਾਵਟ ਦੇ ਕਾਰਨ ਜਿਹੜਾ ਹੈਗਾ ਤਲਾਅ ਦੇ ਵਿੱਚ ਆਕਸੀਜਨ ਦੀ ਕਮੀ ਜੋ ਹੋਣ ਦਾ ਕਾਰਨ ਜ਼ਿਆਦਾ ਬਣਿਆ ਰਹਿੰਦਾ ਹੈ। ਸੋ ਆਕਸੀਜਨ ਦੀ ਪੂਰਤੀ ਲਈ ਤੁਸੀਂ ਸਵੇਰੇ ਸ਼ਾਮ 2-2 ਘੰਟੇ ਜਿਹੜਾ ਹੈਗਾ ਉਹ ਏਰੀਏਟਰ ਦੀ ਵਰਤੋਂ ਜ਼ਰੂਰ ਕਰਨੀ ਹੈ ਅਤੇ ਨਾਲ ਹੀ ਤੁਸੀਂ ਤਾਜ਼ਾ ਪਾਣੀ ਜਿਹੜਾ ਹੈਗਾ ਉਹ ਵੀ ਤਲਾਅ ਦੇ ਵਿੱਚ ਪਾਉਂਦੇ ਰਹਿਣਾ ਹੈ। ਜਿਨ੍ਹਾਂ ਵੀ ਕਿਸਾਨ ਭਰਾਵਾਂ ਨੇ ਕਾਮਨ ਕਾਰਪ ਪ੍ਰਜਾਤੀ ਦੀ ਸਟਾਕਿੰਗ ਕੀਤੀ ਹੋਈ ਹੈ, ਉਹਨਾਂ ਲਈ ਇਹ ਜ਼ਰੂਰੀ ਹੈ ਕਿ ਉਹ ਇਸ ਮਹੀਨੇ ਫਰਵਰੀ ਦੇ ਵਿੱਚ ਵਿੱਚ ਹੀ ਉਹਦੀ ਕੰਪਲੀਟ ਜਿਹੜੀ ਹਾਰਵੈਸਟਿੰਗ ਆ ਉਹਦੀ ਉਹ ਕਰ ਲਿੱਤੀ ਜਾਵੇ। ਤਲਾਅ ਦੇ ਵਿੱਚ ਜਿਹੜੀਆਂ ਵੀ ਜੜੀ ਬੂਟੀਆਂ, ਚਾਹੇ ਉਹ ਵਾਟਰ ਹਾਇਆਕੈਂਥ ਹੈ, ਚਾਹੇ ਹਾਈਡਰਿਲ ਹੈ, ਜਿੰਨੇ ਵੀ ਪ੍ਰਕਾਰ ਦੀਆਂ ਜੜੀ ਬੂਟੀਆਂ ਨੇ, ਉਹਨਾਂ ਨੂੰ ਕੰਪਲੀਟ ਤਰੀਕੇ ਨਾਲ ਉੱਥੋਂ ਹਟਾ ਦਿੱਤਾ ਜਾਵੇ ਤਾਂ ਜੋ ਕਾਮਨ ਕਾਰਪ ਦੇ ਜਿਹੜੇ ਐਗ ਹੁੰਦੇ ਨੇ ਉਹ ਉਹਨਾਂ 'ਤੇ ਨਾ ਚਿਪਕ ਸਕਣ। ਧੁੱਪਾਂ ਚਮਕਣ ਲੱਗ ਗਈਆਂ ਹੁਣ, ਹਫ਼ਤੇ 10 ਦਿਨਾਂ ਦੇ ਵਿੱਚ ਹੋਰ ਇਸ ਫਰਵਰੀ ਦੇ ਮਹੀਨੇ 'ਚ ਧੁੱਪਾਂ ਪੂਰੀ ਤਰ੍ਹਾਂ ਚਮਕਣ ਲੱਗਣਗੀਆਂ। ਸੋ ਕੋਸ਼ਿਸ਼ ਕਰਨਾ ਕਿ ਤਲਾਅ ਦੇ ਵਿੱਚ ਜਿਹੜਾ ਹੈਗਾ ਉਹ ਸੂਰਜ ਦੀ ਰੋਸ਼ਨੀ ਪੂਰੀ ਤਰ੍ਹਾਂ ਪਹੁੰਚ ਸਕੇ। ਉਹਦੇ ਲਈ ਤੁਸੀਂ ਚੜ੍ਹਦੇ ਅਤੇ ਲਹਿੰਦੇ ਪਾਸੇ ਕੋਈ ਤਲਾਅ ਦੇ ਉੱਪਰ ਕੋਈ ਦਰਖਤ ਨਾ ਲਗਾਇਆ ਜਾਵੇ। ਪੰਛੀਆਂ ਤੋਂ ਮੱਛੀ ਦੇ ਬਚਾਅ ਦੇ ਲਈ ਤੁਸੀਂ ਜਿਹੜਾ ਹੈਗਾ ਉਹ ਧਾਗਾ ਜ਼ਰੂਰ ਲਗਾਇਓ, ਫੈਂਸਿੰਗ ਜਿਹੜੀ ਹੈਗੀ ਆ ਜ਼ਰੂਰ ਕੀਤੀ ਜਾਵੇ ਤਾਂ ਕਿ ਬਾਹਰੀ ਪੰਛੀਆਂ ਤੋਂ ਉਹਨਾਂ ਦਾ ਬਚਾਅ ਹੋ ਸਕੇ। ਖਾਦਾਂ ਦੀ ਜੇ ਗੱਲ ਕਰੀਏ ਤਾਂ ਜਿਹੜੇ ਸਾਡੇ ਕਿਸਾਨ ਭਰਾ ਤਲਾਅ ਦੇ ਵਿੱਚ ਮੁਰਗੀ ਦੀਆਂ ਬਿੱਠਾਂ ਔਰ ਗੋਬਰ ਦੀ ਵਰਤੋਂ ਕਰਦੇ ਹਨ, ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਉਹਨਾਂ ਨੂੰ ਪ੍ਰੋਪਰ ਜਿਹੜੀ ਪੂਰੀ ਡੋਜ਼ ਆ ਉਹ ਉਹਨਾਂ ਦੀ ਨਾ ਪਾਈ ਜਾਵੇ। ਜ਼ਿਆਦਾ ਬਿਮਾਰੀਆਂ ਇਸੇ ਕਰਕੇ ਆਉਂਦੀਆਂ ਹਨ ਕਿ ਉਹਨਾਂ ਦੇ ਵਿੱਚ ਅਸੀਂ ਪ੍ਰੀਵੈਂਸ਼ਨ ਨਹੀਂ ਕੀਤੇ ਜਾਂਦੇ। ਸੋ ਇਹਦੇ ਲਈ ਅਸੀਂ ਸੀਫੈਕਸ ਜਿਹੜੀ ਹੈਗੀ ਆ ਉਹ 400 ml ਪ੍ਰਤੀ ਏਕੜ ਦੇ ਹਿਸਾਬ ਨਾਲ ਜ਼ਰੂਰ ਵਰਤਣੀ ਹੈ ਅਤੇ ਨਾਲ ਹੀ ਤੁਸੀਂ ਜਿਹੜਾ KMNHO4 ਲਾਲ ਦਵਾਈ ਜਿਹਨੂੰ ਕਹਿੰਦੇ ਆ, ਉਹ 1 kg ਤੋਂ 2 kg ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਜ਼ਰੂਰ ਕਰਨੀ ਹੈ। ਚੂਨਾ ਜੋ ਹੈ ਉਹ ਸਾਡੇ ਤਲਾਅ ਲਈ ਬਹੁਤ ਜ਼ਰੂਰੀ ਹੈ। ਘੱਟ pH ਵਾਲੇ ਸਥਾਨਾਂ 'ਤੇ ਚੂਨੇ ਦੀ ਵਰਤੋਂ ਜ਼ਰੂਰ ਕੀਤੀ ਜਾਵੇ। ਜਿਹੜੇ ਵੀ ਸਾਡੇ ਕਿਸਾਨ ਵੀਰ ਮੱਛੀ ਪਾਲਣ ਕਿੱਤੇ ਨਾਲ ਜੁੜਨਾ ਚਾਹ ਰਹੇ ਹਨ ਤਾਂ ਉਹਨਾਂ ਲਈ ਦਫ਼ਤਰ ਸਹਾਇਕ ਡਾਇਰੈਕਟਰ ਮੱਛੀ ਪਾਲਣ ਹਰ ਇੱਕ ਜ਼ਿਲ੍ਹੇ ਦੇ ਤੋਂ ਤੁਸੀਂ 5 ਦਿਨਾਂ ਮੁਫਤ ਜਿਹੜੀ ਹੈ ਉਹ ਟ੍ਰੇਨਿੰਗ ਪ੍ਰਾਪਤ ਕਰ ਸਕਦੇ ਹੋ। ਇਸ ਦੇ ਲਈ ਇਹ ਟ੍ਰੇਨਿੰਗ ਬਿਲਕੁਲ ਮੁਫਤ ਹੈ। ਸਿਰਫ ਆਧਾਰ ਕਾਰਡ ਦੀ ਕਾਪੀ ਲੈ ਕੇ ਤੁਸੀਂ ਜੋ ਵੀ ਸਾਡੇ 18 ਸਾਲ ਤੋਂ ਉੱਪਰ ਹਨ ਉਹ ਇਹ ਟ੍ਰੇਨਿੰਗ ਕਰ ਸਕਦੇ ਹਨ। ਸਾਡੇ ਕੋਲ PMMSY ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਸਕੀਮ ਚੱਲ ਰਹੀ ਹੈ ਇਸ ਟਾਈਮ, ਜਿਸ ਦੇ ਵਿੱਚ ਚਾਹੇ ਕਿਸੇ ਕਿਸਾਨ ਭਰਾ ਨੇ ਸਾਡੇ ਨੇ ਮੱਛੀ ਤਲਾਅ ਦੀ ਉਸਾਰੀ ਕਰਨੀ ਹੈ, ਬਾਇਓਫਲੋਕ ਦੀ ਉਸਾਰੀ ਕਰਨੀ ਹੈ, ਜਾਂ RAS ਲਗਾਉਣਾ ਹੈ, ਜਾਂ ਢੋਅ ਢੁਆਈ ਲਈ ਸਾਧਨ ਜਾਂ ਫੀਡ ਮਿੱਲ ਇਸ ਜਾਂ ਫਿਸ਼ ਕਿਊਸਿਕ ਆਦਿ ਦੀ ਉਸਾਰੀ ਕਰਨੀ ਹੈ ਤਾਂ ਉਹ ਸਾਡੇ ਮੱਛੀ ਪਾਲਣ ਦਫ਼ਤਰ ਜ਼ਿਲ੍ਹਾ ਤੋਂ ਜਿਹਦੀ ਪ੍ਰਤੀ ਜਾਣਕਾਰੀ ਲੈ ਸਕਦਾ। ਅਗਲੇ ਮਹੀਨੇ ਮਾਰਚ ਦੇ ਪਹਿਲੇ ਹਫ਼ਤੇ ਤੋਂ ਸਾਡੇ ਕਾਮਨ ਕਾਰਪ ਪ੍ਰਜਾਤੀ ਦਾ ਜਿਹੜਾ ਮੱਛੀ ਪੂੰਗ ਹੈ ਜਿਹੜਾ ਉਹ ਉਪਲਬਧ ਹੋ ਜਾਏਗਾ। ਸੋ ਸਾਰੇ ਹੀ ਸਰਕਾਰੀ ਮੱਛੀ ਪੂੰਗ ਫਾਰਮਾਂ ਤੋਂ ਤੁਸੀਂ ਪਹਿਲੇ ਹਫ਼ਤੇ ਜਿਹੜਾ ਹੈ ਉਹ 100 ਰੁਪਏ ਪ੍ਰਤੀ ਹਜ਼ਾਰ ਦੀ ਦਰ ਨਾਲ ਸੀਡ ਮੱਛੀ ਪੂੰਗ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਪਿਆਰੇ ਮੱਛੀ ਪਾਲਕ ਵੀਰੋ, ਇਹ ਸਨ ਮੱਛੀ ਪਾਲਣ ਕਿੱਤੇ ਸੰਬੰਧੀ ਕੁਝ ਸੂਚਨਾ ਅਤੇ ਸੁਝਾਅ। ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਜਿੱਥੇ ਕਿਸਾਨ ਖੇਤੀ ਕਰਦੇ ਨੇ, ਉੱਥੇ ਨਾਲ ਹੀ ਹੋਰ ਵੀ ਬਹੁਤ ਸਾਰੇ ਸਹਾਇਕ ਕਿੱਤੇ ਕਰਦੇ ਨੇ। ਇਹਨਾਂ ਸਹਾਇਕ ਕਿੱਤਿਆਂ ਦਾ ਵੀ ਆਪਣਾ ਖਾਸ ਮਹੱਤਵ ਹੁੰਦਾ ਹੈ ਔਰ ਇਹਨਾਂ ਕਿੱਤਿਆਂ ਤੋਂ ਕਿਸਾਨ ਵੀਰ ਬਹੁਤ ਜ਼ਿਆਦਾ ਲਾਭ ਲੈਂਦੇ ਨੇ। ਇਹਨਾਂ ਹੀ ਕਿੱਤਿਆਂ ਦੇ ਵਿੱਚੋਂ ਇੱਕ ਹੈ ਬੱਕਰੀ ਪਾਲਣ ਦਾ ਕਿੱਤਾ ਔਰ ਅੱਜ ਅਸੀਂ ਵਿਸ਼ਾ ਵੀ ਕੁਝ ਐਸਾ ਹੀ ਚੁਣਿਆ ਹੈ। ਅੱਜ ਦਾ ਵਿਸ਼ਾ ਹੈ ਬੱਕਰੀ ਆਧਾਰਿਤ ਸੰਯੁਕਤ ਖੇਤੀ ਪ੍ਰਣਾਲੀ ਔਰ ਇਸ ਵਿਸ਼ੇ ਤੇ ਜਾਣਕਾਰੀ ਦੇਣ ਦੇ ਲਈ ਮਾਹਿਰ ਹੋਣਗੇ ਡਾਕਟਰ ਸੋਹਣ ਸਿੰਘ ਵਾਲੀਆ ਜੀ, ਜਿਹੜੇ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਜਾਣਕਾਰੀ ਪ੍ਰਾਪਤ ਹੋਈ ਹੈ, ਆਓ ਵੇਖਦੇ ਹਾਂ।
ਬਕਰੀ ਅਧਾਰਤ ਸੰਯੁਕਤ ਖੇਤੀ ਪ੍ਰਣਾਲੀ, ਇਸ ਵਿਸ਼ੇ ਤੇ ਜਾਣਕਾਰੀ ਹਾਸਲ ਕਰ ਰਹੇ ਹਾਂ। ਕਿਸਾਨ ਵੀਰੋ, ਸਾਡੇ ਨਾਲ ਨੇ ਡਾਕਟਰ ਸੋਹਣ ਸਿੰਘ ਵਾਲੀਆ ਜੀ, ਜਿਹੜੇ ਨਿਰਦੇਸ਼ਕ ਨੇ School of Organic and Natural Farming ਦੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਸੰਯੁਕਤ ਖੇਤੀ ਮਾਡਲ ਕੀ ਹੈ?
ਇਹਦੇ ਵਿੱਚ ਅਸੀਂ ਜਿਸ ਤਰ੍ਹਾਂ ਫਸਲਾਂ ਆਪਾਂ ਘਰੇ ਬੀਜਦੇ ਹਾਂ, ਫਸਲਾਂ ਦੇ ਨਾਲ ਨਾਲ ਕੁਝ ਜਿਹੜਾ ਖੇਤੀ ਆਧਾਰਿਤ ਸਹਾਇਕ ਧੰਦੇ ਆ, ਉਹ ਅਸੀਂ ਨਾਲ ਇਹਦੇ 'ਚ ਐਡ ਕਰਦੇ ਹਾਂ। ਤੇ ਇੱਕ ਇਹਦੇ 'ਚ ਅਸੀਂ ਆਬਜੈਕਟਿਵ ਇਹ ਰੱਖਦੇ ਹਾਂ ਕਿ ਇੱਕ ਚੀਜ਼ ਜਿਹੜਾ ਇੱਕ ਕੰਪੋਨੈਂਟ ਆ, ਭਾਵੇਂ ਜਿਸ ਤਰ੍ਹਾਂ ਫਸਲਾਂ ਨੇ ਜੋ ਕਿ ਅਸੀਂ ਵੇਸਟ ਸਮਝਦੇ ਹਾਂ, ਉਹਨੂੰ ਅਸੀਂ ਦੂਸਰੇ ਕੰਪੋਨੈਂਟ ਦੇ ਵਿੱਚ ਐਜ਼ ਇਨਪੁਟ ਯੂਜ਼ ਕਰਦੇ ਹਾਂ। ਤੇ ਉਦਾਹਰਨ ਦੇ ਤੌਰ ਦੇ ਉੱਪਰ ਜਿਸ ਤਰ੍ਹਾਂ ਝੋਨੇ ਦੀ ਪਰਾਲੀ ਆ, ਉਹ ਅਸੀਂ ਕਿੰਨੇ ਤਰੀਕਿਆਂ ਦੇ ਨਾਲ ਅਸੀਂ ਆਪਣੇ ਇਸ ਮਾਡਲ ਦੇ ਵਿੱਚ ਅਸੀਂ ਫਿੱਟ ਕੀਤੀ ਹੋਈ ਆ। ਤੇ ਮਤਲਬ ਜਿਹੜਾ ਇੱਕ ਚੀਜ਼ ਦਾ ਕੰਪੋਨੈਂਟ ਆ ਜਿਹਨੂੰ ਵੇਸਟ ਕਹਿੰਦੇ ਆ, ਆਪਾਂ ਦੂਸਰੇ ਕੰਪੋਨੈਂਟ ਦੇ ਵਿੱਚ ਐਜ਼ ਇਨਪੁਟ ਯੂਜ਼ ਕਰਦੇ ਹਾਂ ਤਾਂ ਕਿ ਸਾਡੀ ਇਨਪੁਟ ਕਾਸਟ ਘੱਟ ਜਾਵੇ। ਨਾਲ ਦੀ ਨਾਲ ਹੀ ਦੂਜਾ ਉਦੇਸ਼ ਇਹਦਾ ਇਹ ਹੈ ਕਿ ਅਸੀਂ ਆਪਣੇ ਪਰਿਵਾਰ ਨੂੰ ਸੰਤੁਲਿਤ ਭੋਜਨ ਦਈਏ, ਉਹਨਾਂ ਨੂੰ ਤਾਜ਼ਾ ਭੋਜਨ ਦਈਏ। ਜੋ ਵੀ ਸਾਡੀਆਂ ਬੇਸਿਕ ਰਿਕੁਆਇਰਮੈਂਟਸ ਨੇ, ਸਾਡੇ ਅਨਾਜ ਆ, ਦਾਲਾਂ ਨੇ, ਦੁੱਧ ਆ, ਤੇਲ ਸਾਡੇ ਘਰ ਦਾ ਹੋਵੇ, ਤੋ ਇਸੇ ਤਰ੍ਹਾਂ ਜਿਹੜੇ ਨਾਨ ਵੈਜ ਖਾ ਲੈਂਦੇ ਆ, ਅੰਡਾ ਮੀਟ ਸਾਡੇ ਘਰ ਦਾ ਹੋਵੇ, ਮਤਲਬ ਹਰ ਚੀਜ਼ ਸਾਡੇ ਘਰੋਂ ਸਾਨੂੰ ਪੂਰੀ ਹੁੰਦੀ ਹੋਵੇ ਤੇ ਬਾਹਰੋਂ ਅਸੀਂ ਸਿਰਫ ਤੇ ਸਿਰਫ ਨਮਕ ਲੈ ਕੇ ਆਈਏ ਜਾਂ ਅਸੀਂ ਗੈਸ ਵਾਲਾ ਲਾਈਟਰ ਲੈ ਕੇ ਆਈਏ। ਈਵਨ ਜਿਹੜਾ ਬਾਇਓਗੈਸ ਪਲਾਂਟ ਆ ਉਹ ਵੀ ਸਾਡੇ ਘਰ ਦਾ ਹੋਵੇ, ਮਤਲਬ ਹਰ ਚੀਜ਼ ਸਾਡੇ ਘਰ ਦੀ ਹੋਵੇ।
ਜੀ ਡਾਕਟਰ ਸਾਹਿਬ, ਜਿਹੜਾ ਇੱਥੇ ਤੁਸੀਂ ਇਹ ਮਾਡਲ ਸੈੱਟ ਕੀਤਾ, ਇਹਦੇ ਵਿੱਚ ਕਿੰਨੇ ਕੰਪੋਨੈਂਟ ਨੇ ਤੇ ਥੋੜਾ ਜਿਹਾ ਉਹਨਾਂ ਦੇ ਨਾਮ ਸਾਨੂੰ ਦੱਸ ਦਿਓ।
ਇਹਦੇ ਵਿੱਚ ਅਸੀਂ ਜਿਵੇਂ 2.5 ਕਿੱਲੇ ਦਾ ਮਾਡਲ ਆ, ਇਹ 2011 ਦੇ ਵਿੱਚ ਇਹ ਵਿਕਸਿਤ ਕੀਤਾ ਸੀ ਤੇ ਹੁਣ ਇਹ ਮਤਲਬ ਫੁੱਲੀ ਸਾਡਾ ਡਿਵੈਲਪਡ ਆ। ਤੇ ਇਹਦੇ 'ਚ 1.5 ਕਿੱਲਾ ਫਸਲਾਂ ਥੱਲੇ ਰੱਖਿਆ ਹੋਇਆ ਜੀ, ਅੱਧੇ ਕਿੱਲੇ 'ਚ ਬਾਗ ਲਾਇਆ ਹੋਇਆ ਤੇ ਬਾਗ ਦੇ ਵਿੱਚ ਅਸੀਂ ਦੋ ਲਾਈਆਂ ਹੋਈਆਂ ਨੇ ਇੱਥੇ, ਇੱਕ ਤਾਂ ਅਮਰੂਦ ਲਾਏ ਹੋਏ ਆ, ਇੱਕ ਨਿੰਬੂ ਲਾਏ ਹੋਏ ਆ। ਲੇਕਿਨ ਇਹਦੇ ਵਿੱਚ ਵੀ ਅਸੀਂ ਇਹ ਉਪਰਾਲਾ ਕੀਤਾ ਵੀ ਕਿਉਂਕਿ ਜਦੋਂ ਅਸੀਂ ਬਾਗ ਲਾਉਂਦੇ ਆ, ਸਾਡੀ ਆਮਦਨ ਤੀਜੇ ਸਾਲ ਆਉਂਦੀ ਆ, ਜਿਹੜੀ ਵਿਚਲੀ ਜਗ੍ਹਾ ਬਚਦੀ ਆ ਉਹਦੇ 'ਚ ਅਸੀਂ ਸਬਜ਼ੀਆਂ ਲਾ ਲੈਂਦੇ ਆ। ਤੇ 2 ਕਨਾਲ ਜਗ੍ਹਾ ਦੇ ਵਿੱਚ ਅਸੀਂ ਮੱਛੀ ਪਾਲਣ ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਮੱਛੀ ਤਲਾਅ ਦੇ ਨਾਲ ਨਾਲ ਅਸੀਂ ਫਿਰ ਅਮਰੂਦਾਂ ਦੇ ਬੂਟੇ ਲਾਏ ਹੋਏ ਆ। ਅੱਧੀ ਕਨਾਲ ਜਗ੍ਹਾ ਦੇ ਵਿੱਚ ਅਸੀਂ ਵਣ ਖੇਤੀ ਦਾ ਕੀਤਾ ਹੋਇਆ ਸ਼ੁਰੂ, ਉਹਦੇ 'ਚ ਪਪੂਲਰ ਲਾਏ ਹੋਏ ਆ ਤੇ ਪਪੂਲਰਾਂ ਦੇ ਵਿੱਚ ਅਸੀਂ ਹਲਦੀ ਲਾ ਦਿੰਦੇ ਆ। ਹਲਦੀ ਪੱਟਣ ਤੋਂ ਬਾਅਦ ਫਿਰ ਅਸੀਂ ਪਛੇਤੀ ਕਣਕ ਲਾ ਦਿੰਦੇ ਆ। ਤੇ ਨਾਲ ਹੀ ਤੁਸੀਂ ਦੇਖੋ ਵੀ ਚਾਰੇ ਪਾਸੇ ਕਰੌਂਦੇ ਦੀ ਵਾੜ ਲਾਈ ਹੋਈ ਆ।
ਡੇਅਰੀ ਦੇ ਵਿੱਚ ਅਸੀਂ 2 ਗਾਈਆਂ ਇੱਕ ਮੱਝ ਰੱਖੀ ਹੋਈ ਹੈ ਇਹਦੇ ਵਿੱਚ, ਅਤੇ ਫਿਰ ਅਸੀਂ ਬੱਕਰੀ ਪਾਲਣ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ।
ਹੂੰ
ਸਾਡੇ ਕੋਲ ਪੋਲਟਰੀ ਫਾਰਮ ਦਾ ਵੀ ਹੈਗਾ, ਉੱਪਰ ਅਸੀਂ ਬਣਾਇਆ ਹੋਇਆ ਪੋਲਟਰੀ ਫਾਰਮ ਬਣਾਇਆ
ਡਾਕਟਰ ਸਾਹਿਬ, ਬੱਕਰੀ ਪਾਲਣ ਫਿਰ ਇਸ ਕਿੱਤੇ ਇੱਥੇ ਤੁਸੀਂ ਫਾਰਮ ਦੇ ਉੱਤੇ ਕਦੋਂ ਪਾਲਣੀ ਸ਼ੁਰੂ ਕੀਤੀ ਤੇ ਅੱਜ ਕਿਸ ਮੁਕਾਮ ਤੇ ਤੁਹਾਡਾ ਇਹ ਜਿਹੜਾ ਸੀ ਕਿੱਤਾ ਖੜਾ ਆ?
ਜੀ। ਸਤੰਬਰ 2021 ਦੇ ਵਿੱਚ ਅਸੀਂ 9 ਬੱਕਰੀਆਂ ਇੱਕ ਬੱਕਰਾ ਲੈ ਕੇ ਆਏ ਸੀ।
ਹੂੰ
ਬੀਟਲ ਨਸਲ ਦੀਆਂ ਬੱਕਰੀਆਂ ਨੇ ਜੀ ਇਹ। ਮੁੜ ਕੇ ਇਹਨਾਂ ਦਾ ਜਿਹੜਾ ਮਤਲਬ 5.5 ਮਹੀਨੇ ਦਾ ਇਹਦਾ ਪੀਰੀਅਡ ਹੁੰਦਾ, ਅਤੇ ਆਪਾਂ ਲਾਈਏ ਵੀ 2 ਸਾਲਾਂ 'ਚ ਤਕਰੀਬਨ 3 ਵਾਰੀ ਸੂ ਪੈਂਦੀ ਹੈ ਜੀ ਬੱਕਰੀ, ਅਤੇ ਇਹਦੇ 'ਚ 1 ਤੋਂ 2 ਬੱਚੇ ਦਿੰਦੀਆਂ ਨੇ ਇਹ।
ਜੀ।
ਅਤੇ ਇਹਦਾ ਫਿਰ ਮੁੜ ਕੇ ਜਿਹੜਾ ਅੱਗੇ ਵਾਧਾ ਹੋਇਆ, ਵਾਧਾ ਹੋ ਕੇ ਅਸੀਂ ਕੁਝ ਇਹਦੇ 'ਚੋਂ ਸੇਲ ਕੀਤੀਆਂ ਬੱਕਰੀਆਂ ਅਤੇ ਬੱਕਰੇ, ਅਤੇ ਹੁਣ ਐਟ ਪ੍ਰੈਜ਼ੈਂਟ ਵੀ ਸਾਡੇ ਕੋਲੇ 27-28 ਨਗ ਹੈਗੇ ਆ।
ਡਾਕਟਰ ਸਾਹਿਬ, ਖਾਦ ਖੁਰਾਕ ਬਾਰੇ ਥੋੜ੍ਹਾ ਜਿਹਾ ਦੱਸੋ, ਇਹਨਾਂ ਨੂੰ ਕੀ ਪਾਉਂਦੇ ਹੋ ਫਿਰ?
ਹਾਂ, ਜਿਸ ਤਰ੍ਹਾਂ ਕਿਉਂਕਿ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਆ ਵੀ ਇਹ ਸਾਡਾ ਜਿਹੜਾ ਸੰਯੁਕਤ ਖੇਤੀ ਪ੍ਰਣਾਲੀ ਦਾ ਮਾਡਲ ਆ, ਇਹਦੇ 'ਚ ਅਸੀਂ ਇੱਕ ਚੀਜ਼ ਦੀ ਕੰਪੋਨੈਂਟ ਦਾ ਵੇਸਟ ਜਿਹੜਾ ਦੂਜੇ ਨੂੰ ਪਾਉਂਦੇ ਆ।
ਜੀ।
ਤਾਂ ਇਹਦੇ 'ਚ ਕੀ ਕਰਦੇ ਹਾਂ ਅਸੀਂ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਸਵੇਰੇ ਉੱਠ ਕੇ ਜਿੰਨਾ ਵੀ ਸਾਡਾ ਜਿਹੜਾ ਗਾਈਆਂ ਦਾ ਮੱਝਾਂ ਦਾ ਜਿਹੜਾ ਬਚਿਆ ਖੁਚਿਆ ਹੁੰਦਾ, ਜਿਹੜੀ ਉਹਨਾਂ ਦੇ ਸੰਨੀ ਨੇ ਜਾਂ ਉਹਨਾਂ ਦੇ ਜਿਹੜੇ ਗ੍ਰੀਨ ਫੋਡਰ ਆ, ਹਰਾ ਚਾਰਾ, ਉਹ ਅਸੀਂ ਚੱਕਦੇ ਹਾਂ, ਚੱਕ ਕੇ ਅਸੀਂ ਸਾਰਾ ਦਾ ਸਾਰਾ ਇਹਨਾਂ ਨੂੰ ਦੇ ਦਿੰਦੇ ਹਾਂ।
ਹੂੰ ਅੱਛਾ ਜੀ।
ਇਹ ਬੜਾ ਖੁਸ਼ ਹੋ ਕੇ ਖਾਂਦੀਆਂ ਨੇ, ਭਾਵੇਂ ਉਹਨਾਂ ਦਾ ਬਚਿਆ ਹੋਇਆ, ਲੇਕਿਨ ਇਹਨਾਂ ਨੇ ਬੜੀ ਪੂਰਾ ਖੁਸ਼ ਹੋ ਕੇ ਖਾਣਾ।
ਹੂੰ ਅੱਛਾ ਜੀ।
ਉਸ ਤੋਂ ਬਾਅਦ ਜਦੋਂ ਦੁਪਹਿਰ ਆ ਗਈ, ਦੁਪਹਿਰ ਵੇਲੇ ਫਿਰ ਸਾਡੇ ਕੋਲ ਜਿਸ ਤਰ੍ਹਾਂ ਜਿਹੜਾ ਹੁਣ ਦਾ ਸਾਡੇ ਕੋਲ ਬਰਸੀਮ ਦਾ ਚਾਰਾ ਸਾਡੇ ਕੋਲ ਹੈਗਾ, ਮਤਲਬ ਜੋ ਅਸੀਂ ਆਪਣੀ ਡੇਅਰੀ ਦੇ ਜਾਨਵਰਾਂ ਨੂੰ ਅਸੀਂ ਪਾਉਂਦੇ ਹਾਂ, ਉਹੀ ਅਸੀਂ ਬੱਕਰੀਆਂ ਨੂੰ ਪਾਉਂਦੇ ਹਾਂ, ਬੜਾ ਖੁਸ਼ ਹੋ ਕੇ ਖਾਂਦੀਆਂ ਨੇ।
ਜੀ।
ਅਤੇ ਸਾਉਣੀ ਦੇ ਵਿੱਚ ਸਾਡੇ ਕੋਲ ਫਿਰ ਮੱਕੀ ਆ ਗਈ, ਬਾਜਰਾ ਆ ਗਿਆ, ਉਹ ਬਹੁਤ ਵਧੀਆ ਖਾਂਦੀਆਂ ਨੇ ਇਹ। ਫਿਰ ਅਸੀਂ ਨਾ ਕੁਝ ਅਸੀਂ ਮੱਕੀ ਦਾ ਅਸੀਂ ਅਚਾਰ ਵੀ ਬਣਾਇਆ ਹੋਇਆ, ਉਹ ਵੀ ਅਸੀਂ ਇਹਨਾਂ ਨੂੰ ਪਾਉਂਦੇ ਹਾਂ।
ਜੀ।
ਅਤੇ ਹੋਰ ਤੁਹਾਨੂੰ ਦੱਸਦਾ ਮੈਂ, ਜਿਸ ਤਰ੍ਹਾਂ ਸਾਡੇ ਇਸ ਮਾਡਲ ਦੇ ਵਿੱਚ ਸਾਡੇ ਕੋਲੇ ਦਾਲਾਂ ਵੀ ਹੈਗੀਆਂ ਨੇ, ਸਾਡੇ ਅਸੀਂ ਮੂੰਗਫਲੀ ਵੀ ਬੀਜਦੇ ਹਾਂ।
ਹੂੰ
ਦਾਲਾਂ ਦਾ ਜਿਹੜਾ ਮੂੰਗੀ ਦਾ ਟਾਂਗਰ ਬਹੁਤ ਖੁਸ਼ ਹੋ ਕੇ ਖਾਂਦੀਆਂ ਨੇ ਇਹ, ਉੱਦਾਂ ਸਾਡੇ ਵੇਸਟ ਆ, ਅਸੀਂ ਕੁਛ ਨਹੀਂ ਕਰਨਾ।
ਅੱਛਾ ਜੀ। ਬਿਲਕੁਲ।
ਇਸੇ ਤਰ੍ਹਾਂ ਜਿਹੜਾ ਮੂੰਗਫਲੀ ਆ, ਮੂੰਗਫਲੀ ਵੀ ਦਾ ਜਿਹੜਾ ਟਾਂਗਰ ਆ ਉਹ ਬਹੁਤ ਵਧੀਆ ਖਾਂਦੀਆਂ ਨੇ ਜੀ ਇਹ, ਬਹੁਤ ਖੁਸ਼ ਹੋ ਕੇ ਖਾਂਦੀਆਂ ਨੇ। ਤੋਂ ਸਾਡਾ ਜਿਹੜਾ ਮਤਲਬ ਜਿਹੜੇ ਸਾਡੀ ਵੇਸਟ ਆ ਉਹ ਅਸੀਂ ਇਹਨਾਂ ਨੂੰ ਪਾਉਂਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਅਸੀਂ ਇਹਨਾਂ ਨੂੰ 100-100 ਗ੍ਰਾਮ ਫੀਡ ਪ੍ਰਤੀ ਨਗ ਉਹ ਅਸੀਂ ਪਾਉਂਦੇ ਹਾਂ ਤਾਂ ਕਿ ਇਹਨਾਂ ਦੀ ਰਾਤ ਵਧੀਆ ਲੰਘ ਜਾਵੇ। ਮਤਲਬ ਫੀਡ ਦਾ ਖਰਚਾ ਬਹੁਤ ਘੱਟ ਆ, ਸਿਰਫ 100 ਗ੍ਰਾਮ ਫੀਡ ਹੀ ਅਸੀਂ ਇੱਕ ਦਿਨ ਦੀ ਦਿੰਦੇ ਹਾਂ। ਬਾਕੀ ਅਸੀਂ ਨਿੰਮ ਦੇ ਪੱਤੇ ਆ ਗਏ, ਡੇਕ ਦੇ ਪੱਤੇ ਆ ਗਏ, ਉਹ ਅਸੀਂ ਇਹਨਾਂ ਨੂੰ ਪਾਉਂਦੇ ਹਾਂ। ਅਤੇ ਜੋ ਵੀ ਸਾਡੇ ਕੋਲ ਜਿੰਨਾ ਵੀ ਇਹਨਾਂ ਦਾ ਗਾਈਆਂ ਦਾ ਡੇਅਰੀ ਦਾ ਸਾਡਾ ਵੇਸਟ ਆ, ਉਹ ਅਸੀਂ ਇਹਨਾਂ ਨੂੰ ਸਾਰਾ ਪਾਉਂਦੇ ਹਾਂ।
ਅੱਛਾ ਡਾਕਟਰ ਸਾਹਿਬ, ਜ਼ਿਆਦਾ ਗਰਮੀ, ਜ਼ਿਆਦਾ ਠੰਡ, ਇਹਨਾਂ ਦੇ ਲਈ ਫਿਰ ਕਿਸ ਤਰ੍ਹਾਂ ਦਾ ਪ੍ਰਬੰਧ ਕਰਦੇ ਹੋ? ਕਿਉਂਕਿ ਹਰ ਇੱਕ ਜਾਨਵਰ ਦੇ ਵਿੱਚ ਇਹ ਹੈਗਾ ਵੀ ਜ਼ਿਆਦਾ ਠੰਡ ਦੇ ਵਿੱਚ ਵੀ ਉਹ ਥੋੜ੍ਹੇ ਦੁਖੀ ਹੋ ਜਾਂਦੇ ਆ, ਗਰਮੀ 'ਚ ਵੀ।
ਬਿਲਕੁਲ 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 ਬਿਲਕੁਲ।
ਕਿਸ ਤਰ੍ਹਾਂ ਪ੍ਰਬੰਧ ਫਿਰ ਇਹਨਾਂ ਦਾ, ਕੋਈ ਜ਼ਿਆਦਾ ਔਖਾ ਤਾਂ ਨਹੀਂ?
ਆਪਣਾ ਜਿਸ ਤਰ੍ਹਾਂ ਮੌਸਮ ਬਹੁਤ ਵਧੀਆ ਹੁਣ ਦਾ, ਇਸ ਤੋਂ ਅੱਗੇ ਗਰਮੀਆਂ ਆ ਜਾਣੀਆਂ ਨੇ, ਤਾਂ ਗਰਮੀਆਂ ਦਾ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ। ਹੂੰ
ਹਾਂ, ਇਹ ਆ ਵੀ ਜਦੋਂ ਮੀਂਹ ਆਉਣਾ, ਮੀਂਹ ਦੇ ਵਿੱਚ ਇਹ ਆਪ ਹੀ ਬਚਦੀਆਂ ਨੇ ਜੀ। ਜਿਵੇਂ ਸਾਡਾ ਛੋਟਾ ਸ਼ੈੱਡ ਬਣਿਆ ਹੋਇਆ, ਜਦੋਂ ਮੀਂਹ ਪੈਣਾ ਇਹਨਾਂ ਨੇ ਆ ਕੇ ਥੱਲੇ ਆਪਣੇ ਆਪ ਹੀ ਖੜ੍ਹ ਜਾਣਾ।
ਹਾਂਜੀ ਹਾਂਜੀ, ਦੇਖਿਆ ਸੀ, ਉਹਦੇ ਥੱਲੇ ਚੱਲ ਜਾਣਾ। ਜੀ
ਅਤੇ ਸਿਆਲਾਂ ਦੇ ਵਿੱਚ ਇਹਨਾਂ ਨੂੰ ਠੰਡ ਤੋਂ ਬਚਾਉਣ ਦੀ ਲੋੜ ਪੈਂਦੀ ਆ।
ਜੀ।
ਤੇ ਉਹ ਜਿਹੜੇ 2-3 ਮਹੀਨੇ ਆ, ਉਹਦੇ 'ਚ ਅਸੀਂ ਇਹਨਾਂ ਨੂੰ ਬਹੁਤ ਧਿਆਨ ਰੱਖਦੇ ਆ ਇਹਨਾਂ ਦਾ, ਇਹਨਾਂ ਨੂੰ ਅੰਦਰ ਰੱਖਦੇ ਆ, ਬਾਹਰੋਂ ਮਤਲਬ ਹਵਾ ਵੀ ਠੰਡੀ ਨਾ ਜਾਵੇ। ਤੇ ਅਸੀਂ ਮਤਲਬ ਕੋਸ਼ਿਸ਼ ਸਾਡੀ ਇਹ ਹੁੰਦੀ ਆ ਵੀ ਜਿਹੜੇ 2 ਕੁ ਮਹੀਨੇ ਆ, ਜਿੱਦਾਂ ਦਸੰਬਰ ਜਨਵਰੀ, ਵੀ ਇਹਦੇ 'ਚ ਇਹਨਾਂ ਦੇ ਬੱਚੇ ਵੀ ਨਾ ਹੋਣ।
ਹੂੰ
ਅਸੀਂ ਥੋੜ੍ਹਾ ਜਿਹਾ ਪਰਹੇਜ਼ ਵੀ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤਾਂ ਕਿ ਇਹਨਾਂ ਦੇ ਬੱਚੇ ਨਾ ਹੋਣ, ਕਿਉਂਕਿ ਜਦੋਂ ਉਹ ਬੱਚੇ ਹੁੰਦੇ ਨੇ ਨਾ ਇਹਨਾਂ ਦੋਵਾਂ ਮਹੀਨਿਆਂ ਦੇ ਵਿੱਚ, ਤੇ ਉਹ ਕਾਫੀ ਸਾਨੂੰ ਠੰਡ ਤੋਂ ਬਹੁਤ ਬਚਾਉਣੇ ਪੈਂਦੇ ਆ। ਮਾੜੀ ਜਿਹੀ ਠੰਡ ਉਹਨਾਂ ਨੂੰ ਲੱਗੀ, ਫਿਰ ਉਹ ਕਾਫੀ ਔਖੇ ਹੋ ਜਾਂਦੇ ਆ, ਨਮੂਨੀਆ ਬਹੁਤ ਛੇਤੀ ਹੁੰਦਾ ਇਹਨਾਂ ਨੂੰ।
ਅੱਛਾ ਜੀ, ਓਕੇ ਜੀ।
ਤਾਂ ਠੰਡ ਤੋਂ ਬਚਾਉਣ ਦੀ ਲੋੜ ਆ। ਬਾਕੀ ਤਾਂ ਜਿਹੜੇ ਅਗਲੇ ਜਿਹੜੇ 9-10 ਮਹੀਨੇ ਆ, ਤੇ ਉਹਦੇ 'ਚ ਤਾਂ ਇਹ ਮੌਜਾਂ ਮਾਰਦੀਆਂ ਨੇ। ਤੁਸੀਂ ਆਹ ਦੇਖੋ, ਜਗ੍ਹਾ ਦੇ ਵਿੱਚ ਆਰਾਮ ਨਾਲ ਇਹਨਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਘੁੰਮੀ ਜਾਣਾ।
ਹਾਂਜੀ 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 ਹਾਂਜੀ। ਡਾਕਟਰ ਸਾਹਿਬ, ਉਮੀਦ ਕਰਦਾ ਕਿਸਾਨ ਵੀਰ ਜ਼ਰੂਰ ਧਿਆਨ ਦੇਣਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਬਿਲਕੁਲ ਬਿਲਕੁਲ, ਸ਼ੁਕਰੀਆ।
ਪਸ਼ੂ ਧਨ ਦੇ ਵਿੱਚ ਬੱਕਰੀ ਪਾਲਣ ਦੇ ਕਿੱਤੇ ਦਾ ਵੀ ਖਾਸ ਸਥਾਨ ਹੈ। ਕੁਝ ਪਸ਼ੂ ਪਾਲਕ ਵੀਰ ਬੱਕਰੀ ਪਾਲਣ ਦੇ ਕਿੱਤੇ ਨੂੰ ਬੜੀ ਹੀ ਸਫਲਤਾ ਦੇ ਨਾਲ ਕਰ ਰਹੇ ਨੇ। ਤਾਂ ਅੱਜ ਦੇ ਵਿਸ਼ੇ ਬੱਕਰੀ ਆਧਾਰਿਤ ਸੰਯੁਕਤ ਖੇਤੀ ਪ੍ਰਣਾਲੀ, ਇਸ ਤੇ ਇੱਕ ਸਫਲ ਬੱਕਰੀ ਪਾਲਕ ਵੀਰ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਬੱਕਰੀ ਪਾਲਕ ਵੀਰ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਬਲਾਕ ਖਰੜ ਦੇ ਪਿੰਡ ਪਡਿਆਲਾ ਦਾ ਨਿਵਾਸੀ ਹੈ। ਇਹਨਾਂ ਦੇ ਕੋਲੋਂ ਵੀ ਜਾਣਕਾਰੀ ਲਈ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿੰਦਾ ਹੈ ਇਸ ਸਫਲ ਬੱਕਰੀ ਪਾਲਕ ਵੀਰ ਦਾ ਤਜਰਬਾ, ਆਓ ਵੇਖਦੇ ਹਾਂ।
ਕਿਸਾਨ ਵੀਰੋ, ਬੱਕਰੀ ਆਧਾਰਿਤ ਸੰਯੁਕਤ ਖੇਤੀ ਪ੍ਰਣਾਲੀ ਮਾਡਲ, ਇਸ ਵਿਸ਼ੇ ਤੇ ਇੱਕ ਬਹੁਤ ਹੀ ਸਫਲ ਕਿਸਾਨ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਮੇਰੇ ਨਾਲ ਬੈਠੇ ਨੇ ਸਰਦਾਰ ਸ਼ਵਿੰਦਰ ਸਿੰਘ ਜੀ, ਜਿਨ੍ਹਾਂ ਦਾ ਪਿੰਡ ਹੈ ਪਡਿਆਲਾ, ਬਲਾਕ ਹੈ ਖਰੜ ਤੇ ਜ਼ਿਲ੍ਹਾ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਯਾਨੀ ਕਿ ਮੋਹਾਲੀ। ਸ਼ਵਿੰਦਰ ਸਿੰਘ ਜੀ, ਕਿੱਦਾਂ ਫਿਰ ਖੇਤੀ ਦੇ ਨਾਲ ਨਾਲ ਮੈਂ ਸੁਣਿਆ ਤੁਸੀਂ ਕਾਫੀ ਸਹਾਇਕ ਧੰਦੇ ਅਪਣਾਏ ਹੋਏ ਨੇ, ਸੰਯੁਕਤ ਖੇਤੀ ਮਾਡਲ ਨੂੰ ਥੋੜ੍ਹਾ ਜਿਹਾ ਇੱਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਕੀ ਕੁਛ ਕੀਤਾ ਹੈ, ਆਪਣੇ ਵੰਨ ਸੁਵੰਨਤਾ ਕੀ ਲਿਆਂਦੀ ਹੈ?
ਜੀ, ਅਸੀਂ ਜਦੋਂ ਵੀ ਸ਼ੁਰੂ ਤੋਂ, ਕਿਉਂਕਿ ਸਾਡਾ ਤਾਂ ਜੱਦੀ ਪੁਸ਼ਤੀ ਕਿੱਤਾ ਹੈਗਾ ਜੀ, ਆਪਦੀ ਸਰਵਿਸ ਦੇ ਨਾਲ ਨਾਲ ਖੇਤੀ ਵੀ ਅਸੀਂ ਆਪ ਹੀ ਕਰਾਉਂਦੇ ਰਹੇ ਹਾਂ, ਹੁਣ ਵੀ ਕਰ ਰਹੇ ਹਾਂ।
ਜੀ ਜੀ
ਅਸੀਂ ਕ੍ਰੋਪਿੰਗ ਪੈਟਰਨ ਜਿਹੜਾ ਪਹਿਲਾਂ ਕਣਕ ਤੇ ਝੋਨੇ ਦਾ ਸੀ, ਉਹ ਬੰਦ ਕਰਕੇ ਅਸੀਂ ਪੋਪੂਲਰ ਲਾਉਣਾ ਸ਼ੁਰੂ ਕੀਤਾ।
ਜੀ।
ਪੋਪੂਲਰ ਦੇ ਨਾਲ ਨਾਲ ਅਸੀਂ ਪਿਛਲੇ 3 ਸਾਲਾਂ ਤੋਂ ਇਹ ਦੇਖਿਆ ਵੀ ਇਕੱਲਾ ਪੋਪੂਲਰ ਵੀ ਠੀਕ ਨਹੀਂ ਹੈ, ਤਾਂ ਇਹਦੇ ਨਾਲ ਨਾਲ ਕਿਉਂ ਨਾ ਬੱਕਰੀ ਪਾਲਣ ਵੀ ਸ਼ੁਰੂ ਕੀਤਾ ਜਾਵੇ। ਤੇ ਪਿਛਲੇ 3 ਸਾਲਾਂ ਤੋਂ ਅਸੀਂ ਫਿਰ ਇਹਦੇ 'ਚ ਬੱਕਰੀ ਪਾਲਣ ਕਿੱਤਾ ਨਾਲ ਐਡ ਕੀਤਾ। ਅਸੀਂ 18 ਬੱਕਰੀਆਂ ਤੇ ਇੱਕ ਬੱਕਰੇ ਤੋਂ ਸ਼ੁਰੂ ਕੀਤਾ, ਕਿਉਂਕਿ ਬਹੁਤੀ ਟ੍ਰੇਨਿੰਗ ਅਸੀਂ ਲੈਣ 'ਚ ਇੰਨੇ ਅਸਮਰਥ ਰਹੇ ਹਾਂ, ਇਸ ਕਰਕੇ ਸਾਡੇ ਮਤਲਬ ਕੁਛ ਲਾਈਫ ਸਟਾਕ ਦੀ ਮੋਰਟੈਲਿਟੀ ਹੋਈ, ਪਰ ਉਹ ਅਸੀਂ ਕਿੱਤਾ ਫਿਰ ਇੱਦਾਂ ਛੱਡਿਆ ਨਹੀਂ ਹੈ।
ਹੂੰ ਓਕੇ ਜੀ, ਓਕੇ ਓਕੇ। ਹੂੰ
ਉਹ ਫਿਰ ਅਸੀਂ ਉਹਨਾਂ ਦੀ ਦੇਖਿਆ ਤਾਂ ਕੀ ਪ੍ਰੋਬਲਮ ਹੈ, ਕੋਈ ਜਿਹੜੀ ਵੈਕਸੀਨ ਵਗੈਰਾ ਉਹਦਾ ਪ੍ਰਬੰਧ ਕੀਤਾ।
ਹੂੰ।
ਸੋ ਅਸੀਂ ਹੁਣ ਉਹਦੀ ਪ੍ਰੋਪਰ ਸਮੇਂ 'ਤੇ ਡੀਵਰਮਿੰਗ ਕਰਦੇ ਹਾਂ, ਉਹਦੀ ਵੈਕਸੀਨੇਸ਼ਨ ਕਰਦੇ ਹਾਂ, 3-4 ਤਰ੍ਹਾਂ ਦੀ ਵੈਕਸੀਨੇਸ਼ਨ ਹੈ। ਹੁਣ ਪਿਛਲੇ 2 ਸਾਲਾਂ ਤੋਂ ਕੋਈ ਸਾਨੂੰ ਐਡੀ ਵੱਡੀ ਸਮੱਸਿਆ ਨਹੀਂ ਆਈ।
ਅੱਛਾ, ਇਹ ਬੱਕਰੀ ਪਾਲਣ ਦੇ ਨਾਲ ਨਾਲ ਫਿਰ ਹੋਰ ਵੀ ਕੋਈ ਕਿੱਤਾ ਧੰਦਾ ਹੈਗਾ? ਭੇਡਾਂ ਵੀ ਤੁਸੀਂ ਸ਼ਾਇਦ ਮੈਨੂੰ ਦੱਸ ਰਹੇ ਸੀ ਹੈਗੀਆਂ।
ਹਾਂ, ਅਸੀਂ ਭੇਡਾਂ ਵੀ ਰੱਖੀਆਂ ਹੋਈਆਂ ਜੀ। ਸਾਡੇ ਕੋਲ 2 ਭੇਡੂ ਨੇ ਤੇ 18 ਭੇਡਾਂ ਵੀ ਨੇ।
ਅੱਛਾ ਜੀ।
ਜਮਨਾਪਰੀ ਬਰੀਡ ਹੈ ਜੀ, ਇੰਡੀਆ ਦੀ ਟੋਲੈਸਟ ਬਰੀਡ ਹੈ।
ਹਾਂ। ਅੱਛਾ।
ਉਹ ਹੁਣ ਅਸੀਂ ਪਿਛਲੇ ਕੋਈ 8 ਕੁ ਮਹੀਨੇ ਤੋਂ ਸ਼ੁਰੂ ਕੀਤਾ ਤੇ ਉਹ ਹੁਣ ਉਹਨਾਂ ਦੀ ਬਰੀਡਿੰਗ ਚੱਲ ਰਹੀ ਹੈ ਜੀ।
ਹੂੰ।
ਜੀ,
ਅੱਛਾ, ਫਿਰ ਤੁਸੀਂ ਜਦੋਂ ਇਹ ਕਿੱਤਾ ਧੰਦਾ ਸ਼ੁਰੂ ਕਰਨਾ ਚਾਹਿਆ ਤਾਂ ਫਿਰ ਕਿਹਦੇ ਨਾਲ ਸੰਪਰਕ ਕੀਤਾ?
ਅਸੀਂ ਮਾਲਵੇ ਚੋਂ ਜਿਹੜਾ ਸਟਾਕਸ, ਉਹ ਬਰੀਡਿੰਗ ਸਟਾਕ ਲਿਆ ਸੀ ਤੇ ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਫਾਰਮਾਂ ਤੋਂ ਥੋੜ੍ਹਾ ਬਹੁਤਾ ਅਸੀਂ ਐਡ ਕੀਤਾ।
ਹੂੰ।
ਹੁਣ ਤਾਂ ਉਹਦੇ ਜਿਵੇਂ ਅਸੀਂ ਬਰੀਡਰ, ਕਿਉਂਕਿ ਇਨਬਰੀਡਿੰਗ ਨਾ ਹੋਵੇ, ਇਸ ਕਰਕੇ ਅਸੀਂ 1.5 ਸਾਲ ਬਾਅਦ ਬਰੀਡਰ ਅਸੀਂ ਚੇਂਜ ਕਰ ਲਿਆ ਸੀ ਤੇ ਹੁਣ ਉਹਨਾਂ ਦੀ ਕੰਪਾਰਟਮੈਂਟਸ ਵੀ ਅਸੀਂ ਅਲੱਗ-ਅਲੱਗ ਬਣਾਈਆਂ ਹੋਈਆਂ ਨੇ।
ਹੂੰ। ਅੱਛਾ ਜੀ। ਠੀਕ ਹੈ।
ਸੋ ਵੈਕਸੀਨੇਸ਼ਨ ਰੈਗੂਲਰਲੀ ਅਸੀਂ ਕਰਦੇ ਹਾਂ ਤੇ ਹੁਣ ਕੋਈ ਐਸੀ ਸਮੱਸਿਆ ਨਹੀਂ ਹੈ।
ਸ਼ਿਵਿੰਦਰ ਸਿੰਘ ਜੀ, ਕਿੱਦਾਂ ਦੀ ਖਾਦ ਖੁਰਾਕ ਫਿਰ ਤੁਸੀਂ ਉਹਨਾਂ ਨੂੰ ਦਿੰਦੇ ਹੋ?
ਜਿਹੜਾ ਬੱਕਰੀ ਪਾਲਣ ਹੈਗਾ ਜੀ, ਬੱਕਰੀਆਂ ਦੀ ਜਿਹੜੀ 70% ਖੁਰਾਕ ਹੈ ਉਹ ਡਰਾਈ ਮੈਟਰ ਹੈ।
ਅੱਛਾ ਜੀ।
ਜਿਵੇਂ ਸਰਦੀਆਂ ਦੇ ਵਿੱਚ ਮੂੰਗਫਲੀ ਦਾ ਨੀਰਾ ਦਿੰਦੇ ਆ ਜੀ, ਸਰਦੀ ਖਤਮ ਹੋਣ ਤੋਂ ਗਵਾਰੇ ਦਾ ਨੀਰਾ ਆ ਜਾਂਦਾ ਤੇ ਗਰਮੀਆਂ ਦੇ ਵਿੱਚ ਮੂੰਗੀ ਦਾ ਨੀਰਾ।
ਜੀ। ਅੱਛਾ ਜੀ।
ਜਿਵੇਂ ਹੁਣ ਸਰਦੀਆਂ ਨੇ ਲਿਊਸਣ ਦੇ ਸਕਦੇ ਹੋ, ਲਿਊਸਣ, ਲੂਸਣ, ਲਿਊਸਣ ਦੇ ਸਕਦੇ ਹੋ, ਪਰ ਉਹਦਾ ਇੱਕ ਧਿਆਨ ਰੱਖਣਾ, ਲਿਊਸਣ ਨੂੰ ਕੱਟ ਕੇ ਉਹਨੂੰ ਖੇਤ ਦੇ ਵਿੱਚ 2 ਦਿਨ ਪਿਆ ਰਹਿਣ ਦਿਓ ਤੇ ਉਹਦੇ ਨਾਲ ਸੁੱਕਾ ਨੀਰਾ ਮਿਲਾ ਕੇ ਕੁਤਰ ਕੇ ਫੇਰ ਦਿਓ।
ਜੀ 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 ਹਾਂ, ਲੂਸਰਨ ਆਉਂਦਾ ਜੀ, ਹਾਂਜੀ। ਹੂੰ। ਹੂੰ।
ਬਰਸੀਨ ਬੱਕਰੀ ਨੂੰ ਅਸੀਂ ਨਹੀਂ ਦਿੰਦੇ ਕਿਉਂਕਿ ਉਹਦੇ ਨਾਲ ਮੋਕ ਲੱਗਣ ਦਾ ਬਹੁਤ ਖਤਰਾ ਰਹਿੰਦਾ।
ਜੀ ਜੀ ਜੀ।
ਸੋ ਬਾਕੀ ਫੀਡ ਹੈ, ਉਹਦੇ 'ਚ ਮੱਕੀ ਪੈਂਦੀ ਹੈ ਜੀ, ਖਲ ਪੈਂਦੀ ਹੈ, ਮਿਨਰਲਸ ਪੈਂਦੇ ਨੇ, ਹਲਦੀ ਪੈਂਦੀ, ਕੈਲਸ਼ੀਅਮ, ਗੁੜ, ਉਹ ਸਾਰਾ ਫਿਰ ਅਸੀਂ ਫੀਡ ਆਪਣੀ ਤਿਆਰ ਕਰਾਉਂਦੇ ਹਾਂ ਜੀ।
ਹੂੰ। ਸ਼ਿਵਿੰਦਰ ਸਿੰਘ ਜੀ, ਕੋਈ ਬੱਕਰੀਆਂ ਦੇ ਵਿੱਚ ਵੀ ਕੋਈ ਸੀਰੀਅਸ ਬਿਮਾਰੀ ਤਾਂ ਨਹੀਂ ਆਉਂਦੀ ਜਿਹੜੀ ਤੁਹਾਡੇ ਵੱਸ ਤੋਂ ਬਾਹਰ ਹੋ ਜਾਵੇ?
ਆਉਂਦੀਆਂ ਨੇ ਜੀ, ਆਉਂਦੀਆਂ ਨੇ, ਜਿਨ੍ਹਾਂ ਚੋਂ PPR ਤੋਂ ਬਹੁਤ ਬਚਣਾ ਜ਼ਰੂਰੀ ਹੈ ਜੀ।
ਹੂੰ।
ਇਹਦੇ ਲਈ ਵੈਕਸੀਨ ਹੈਗੀ ਹੈ PPR ਦੀ।
ਹੂੰ। ਕੀ ਲੱਛਣ ਨੇ ਜੀ ਉਹਦੇ PPR ਦੇ, ਕੀ ਹੁੰਦੀ ਆ?
ਉਹਦੇ 'ਚ ਬੁਖਾਰ ਹੋ ਜਾਂਦਾ ਜੀ ਤੇ ਬਸ ਜਿਹੜਾ ਤੁਹਾਡਾ ਸਟਾਕ ਹੈ ਅਚਾਨਕ ਢੇਰੀ ਢੇਰੀ ਹੋ ਜਾਂਦਾ।
ਅੱਛਾ ਜੀ। ਚਲਾ ਜਾਂਦਾ।
ਹਾਂਜੀ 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 ਹਾਂਜੀ, ਜ਼ੁਕਾਮ ਹੋ ਜਾਂਦਾ।
ਓਕੇ ਜੀ, ਓਕੇ ਓਕੇ। ਅੱਛਾ, ਉਹ ਤੋਂ ਬਚਣਾ। ਤੇ ਫਿਰ ਤੁਸੀਂ ਫਿਰ ਉਹ, ਅੱਛਾ ਜੀ, ਉਹਦੇ ਵਿੱਚ ਫਿਰ ਤੁਸੀਂ ਡਾਕਟਰ ਨਾਲ ਸੰਪਰਕ ਕਰਦੇ ਹੋ ਜਾਂ ਫਿਰ ਤੁਹਾਨੂੰ ਵੀ ਪ੍ਰੈਕਟਿਸ ਹੋ ਗਈ ਹੁਣ?
ਸੋ ਇੱਦਾਂ ਨਹੀਂ ਜੀ, ਅਸੀਂ ਉਹਦੇ ਨਾਲ ਸੰਪਰਕ ਕਰਨ ਨਾਲ ਵੀ ਜੇ ਇੱਕ ਵਾਰੀ ਬਿਮਾਰੀ ਸੈੱਟ ਇਨ ਹੋ ਜੇ ਤਾਂ ਜੇ ਕਿਸੇ ਜਾਨਵਰ ਨੂੰ ਹੈ ਤਾਂ ਉਹਨੂੰ ਅਲੱਗ ਰੱਖਣਾ ਪੈਂਦਾ, ਸੈਗਰੀਗੇਸ਼ਨ ਚਾਹੀਦੀ ਹੈ, ਵਰਨਾ ਉਹਦੀ ਵੈਕਸੀਨੇਸ਼ਨ ਪ੍ਰੋਪਰ ਟਾਈਮ 'ਤੇ ਕਰੋ ਫਿਰ ਬਿਮਾਰੀ ਦਾ ਆਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਓਕੇ।
ਇੱਕ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ ਜੀ।
ਅੱਛਾ, ਵੈਕਸੀਨੇਸ਼ਨ ਫਿਰ ਤੁਸੀਂ ਖੁਦ ਕਰਦੇ ਹੋ ਇਹਨਾਂ ਦੀ ਜਿਹੜੀ ਕੋਈ ਬਿਮਾਰੀਆਂ ਸੰਬੰਧੀ ਹੁੰਦੀ ਹੈ?
ਨਹੀਂ ਜੀ, ਸਾਡੇ ਕੰਸਰਨਡ ਐਨੀਮਲ ਹਸਬੈਂਡਰੀ ਦਾ ਸਾਡੇ ਨਾਲ ਹੀ ਪਿੰਡ ਸਿੰਘਪੁਰ ਹੈ, ਉੱਥੋਂ ਦੇ ਗਵਰਨਮੈਂਟ ਦੇ ਡਾਕਟਰ ਹੈਗੇ ਆ, ਉਹ ਕੋਈ ਨਾ ਕੋਈ ਕੰਪਾਊਂਡਰ ਨੂੰ ਭੇਜ ਦਿੰਦੇ ਆ ਜੀ, ਆਪ ਆ ਕੇ ਗਾਈਡ ਕਰ ਲੈਂਦੇ ਆ।
ਅੱਛਾ ਜੀ। ਠੀਕ ਹੈ।
ਸੋ ਅਸੀਂ ਉਹਨਾਂ ਤੋਂ ਹੀ ਲਗਵਾਉਂਦੇ ਆ ਜੀ।
ਅੱਛਾ, ਕੋਈ ਮੇਜਰ ਸਮੱਸਿਆ ਇਹਨਾਂ ਦੇ ਵਿੱਚ, ਕਿਉਂਕਿ ਕਿਸਾਨ ਵੀਰ ਕਈ ਵਾਰੀ ਡਰ ਜਾਂਦੇ ਆ ਨਵੇਂ ਕਿੱਤੇ ਧੰਦੇ ਤੋਂ, ਕੋਈ ਸਮੱਸਿਆ ਤਾਂ ਨਹੀਂ ਤੁਹਾਨੂੰ ਇਹੋ ਜਿਹੀ ਆਈ ਵੀ ਤੁਸੀਂ ਛੱਡੋ, ਮੈਂ ਧੰਦਾ ਹੀ ਛੱਡ ਦੇਣਾ, ਇੱਦਾਂ ਦਾ ਤਾਂ ਨਹੀਂ ਕੋਈ ਇਹੋ ਜਿਹਾ?
ਹਾਂਜੀ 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 ਹਾਂਜੀ। ਉਹ ਇਸ ਤਰ੍ਹਾਂ ਜੀ, ਜੇ ਵੈਸੇ ਤਾਂ ਇਸ ਚੀਜ਼ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਬਈ ਇਹਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈ।
ਹਾਂ ਬਿਲਕੁਲ,
ਉਹਦੇ ਨਾਲ ਖਾਦ ਖੁਰਾਕ ਦਾ ਪਤਾ ਲੱਗ ਜਾਂਦਾ ਜੀ ਅਤੇ ਨਾਲੇ ਬਿਮਾਰੀਆਂ ਦਾ।
ਹਾਂ
ਹੁਣ ਕਿਉਂਕਿ ਇਹਦੀ ET ਵੀ ਹੈ, ਵੈਕਸੀਨ ਇੱਕ ET plus TT, ਫਿਰ ਗੋਟ ਪੌਕਸ ਹੈ, ਸੋ ਇਹ ਸਾਰੀਆਂ ਦਾ ਕੰਬੀਨੇਸ਼ਨ ਹੈ। ਇਹ time wise foot and mouth disease FMD ਗਾਈਆਂ ਮੱਝਾਂ ਦੀ ਵੀ ਹੁੰਦੀ ਹੈ, ਸੋ ਇਹ ਵੀ ਵੈਕਸੀਨੇਸ਼ਨ ਹਮੇਸ਼ਾ ਟਾਈਮ 'ਤੇ ਕਰਨੀ ਬਹੁਤ ਜ਼ਰੂਰੀ ਹੈ।
ਜੀ ਜੀ ਜੀ। ਹੂੰ ਹੂੰ
ਇਸ ਤੋਂ ਇਲਾਵਾ ਪਾਣੀ ਵੀ ਇਹਨਾਂ ਨੂੰ ਬਹੁਤ ਸਾਫ਼ ਮੁਹੱਈਆ ਕਰਾਉਣਾ ਚਾਹੀਦਾ, ਚਾਹੇ ਦਿਨ 'ਚ ਤੁਸੀਂ ਦੋ ਵਾਰੀ ਬਦਲੋ।
ਸ਼ਿਵਿੰਦਰ ਸਿੰਘ ਜੀ, ਕਿੱਦਾਂ ਫਿਰ ਤਸੱਲੀ ਹੈ ਇਸ ਤੇ ਕਿੱਤੇ ਧੰਦੇ ਦੇ ਵਿੱਚ ਨਾਲ ਤੁਹਾਨੂੰ ਕੀ ਕਹਿਣਾ ਚਾਹੋਗੇ ਸਾਡੇ ਕਿਸਾਨ ਵੀਰਾਂ ਨੂੰ?
ਬਿਲਕੁਲ ਤਸੱਲੀ ਹੈ ਜੀ। ਕੋਸ਼ਿਸ਼ ਕਰੀਏ ਕਿ ਬਹੁਪੱਖੀ ਜਿਹੜੀ ਫਸਲ ਪ੍ਰਣਾਲੀ ਨੂੰ ਅਪਣਾਈਏ, ਨਾਲ ਡੇਅਰੀ ਦਾ ਘਰ ਦੁੱਧ ਪੀਣ ਲਈ ਗਾਈਆਂ ਰੱਖੀਏ, ਖਾਣ ਨੂੰ ਅੰਡੇ ਆਉਣ ਤਾਂ ਮੁਰਗੀਆਂ ਰੱਖੀਏ ਅਤੇ ਬੱਕਰੀ ਪਾਲਣ ਵੀ ਨਾਲ ਕਰੀਏ, ਕਿਉਂਕਿ ਇਹਦੇ 'ਚ ਕੋਈ ਬਹੁਤਾ ਔਖਾ ਕੰਮ ਨਹੀਂ ਹੈਗਾ।
ਸ਼ਿਵਿੰਦਰ ਸਿੰਘ ਜੀ, ਕੋਈ ਮਾਰਕੀਟਿੰਗ ਦੀ, ਆਪਾਂ ਹਰ ਕਿੱਤੇ ਧੰਦੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਉਹਦੀ ਮਾਰਕੀਟਿੰਗ ਬਾਰੇ ਸੋਚਦੇ ਹਾਂ, ਕੋਈ ਸਮੱਸਿਆ ਤਾਂ ਨਹੀਂ?
ਮਾਰਕੀਟਿੰਗ ਦੀ ਸਮੱਸਿਆ ਤਾਂ ਜੇ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਅਤੇ ਸੋਸ਼ਲ ਮੀਡੀਆ 'ਤੇ ਤੁਸੀਂ ਆਪਣੇ ਸਟਾਕ ਬਾਰੇ ਦੱਸੋ ਅਤੇ ਤੁਹਾਡੇ ਘਰੋਂ ਹੀ ਤੁਹਾਡੀ ਸੇਲ ਹੋ ਜਾਂਦੀ।
ਜੀ ਜੀ ਜੀ, ਘਰੋਂ ਹੀ ਲੈ ਜਾਣਗੇ। ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਸ਼ਿਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you.
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਬੱਕਰੀ ਪਾਲਣ ਦੇ ਕਿੱਤੇ ਤੋਂ ਕਈ ਤਰ੍ਹਾਂ ਦੇ ਲਾਭ ਲਏ ਜਾਂਦੇ ਨੇ ਔਰ ਇਹ ਬਹੁਤ ਜ਼ਿਆਦਾ ਫਾਇਦੇਮੰਦ ਵੀ ਹੁੰਦੇ ਨੇ। ਤਾਂ ਅੱਜ ਦੇ ਵਿਸ਼ੇ ਬੱਕਰੀ ਆਧਾਰਿਤ ਸੰਯੁਕਤ ਖੇਤੀ ਪ੍ਰਣਾਲੀ, ਇਸ ਤੇ ਦੋ ਸਫਲ ਕਿਸਾਨ ਵੀਰਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਸਫਲ ਕਿਸਾਨ ਵੀਰ ਨੇ ਸਰਦਾਰ ਕੁਲਦੀਪ ਸਿੰਘ ਸੈਣੀ ਅਤੇ ਸਰਦਾਰ ਭੁਪਿੰਦਰਪਾਲ ਸਿੰਘ ਸੰਧੂ ਜੀ, ਜਿਹੜੇ ਕਿ ਲੁਧਿਆਣਾ ਦੇ ਨਿਵਾਸੀ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਬੋਲਦਾ ਹੈ ਇਹਨਾਂ ਸਫਲ ਕਿਸਾਨ ਵੀਰਾਂ ਦਾ ਤਜਰਬਾ, ਆਓ ਵੇਖਦੇ ਹਾਂ।
ਕਿਸਾਨ ਵੀਰੋ, ਬੱਕਰੀ ਆਧਾਰਿਤ ਸੰਯੁਕਤ ਖੇਤੀ ਪ੍ਰਣਾਲੀ ਮਾਡਲ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜ੍ਹੇ ਨੇ ਹੋਰ ਕਿਸਾਨ ਵੀਰ ਪੰਜਾਬ ਦੇ, ਜਿਨ੍ਹਾਂ ਨੇ ਇਸ ਕਿੱਤੇ ਨੂੰ ਕਰਨ ਦੇ ਲਈ ਮਨ ਬਣਾਇਆ ਹੋਇਆ। ਪਹਿਲਾਂ ਮੇਰੇ ਨਾਲ ਖੜ੍ਹੇ ਨੇ ਸਰਦਾਰ ਕੁਲਦੀਪ ਸਿੰਘ ਜੀ।
ਹਾਂਜੀ, ਮੈਂ ਆਪਣੇ ਕੁਰਾਲੀ ਦੇ ਲਾਗੇ ਕਾਦੀ ਮਾਜਰੇ ਦੇ ਵਿੱਚ ਆਰਗੈਨਿਕ ਖੇਤੀ ਕਰ ਰਿਹਾ ਜੀ। ਉਹਦੇ ਵਿੱਚ ਪਹਿਲਾਂ ਤਾਂ ਸਬਜ਼ੀਆਂ ਦਾ ਕੰਮ ਕੀਤਾ ਕਾਫੀ, ਹੁਣ ਮੈਂ ਅੱਜ ਕੱਲ੍ਹ ਸਰ੍ਹੋਂ 'ਤੇ ਕਣਕ ਜਿਹੜੀ ਆ, ਔਰਗੈਨਿਕ ਕਣਕ ਦਾ ਕਰ ਰਿਹਾ ਆ। ਮੈਂ ਹੁਣ ਜਿਹੜਾ ਹੈਗਾ ਨਾਲ ਬੱਕਰੀ ਪਾਲਣ ਦਾ ਵੀ ਥੋੜ੍ਹਾ ਕਰਨਾ ਚਾਹੁੰਦਾ। ਉਹਦੇ ਵਾਸਤੇ ਟ੍ਰੇਨਿੰਗ ਯੂਨੀਵਰਸਿਟੀ ਆਇਆ ਸੀਗਾ, ਟ੍ਰੇਨਿੰਗ ਵੀ ਲਊਂਗਾ।
ਇੱਕ ਹੋਰ ਕਿਸਾਨ ਵੀਰ ਮੇਰੇ ਨਾਲ ਖੜ੍ਹੇ ਨੇ।
ਮੈਂ ਭੁਪਿੰਦਰਪਾਲ ਸਿੰਘ ਸੰਧੂ ਜੀ, ਮੇਰਾ ਪਿੰਡ ਸਾਹਨੇਵਾਲ ਗੋਬਿੰਦਗੜ੍ਹ ਹੈਗਾ ਨਾਲ ਹੀ, ਅਤੇ ਉਹਦੇ ਨਾਲ ਅੱਜ ਕੱਲ੍ਹ ਮੈਂ ਲੁਧਿਆਣਾ ਸ਼ਹਿਰ 'ਚ ਰਹਿ ਰਿਹਾ। ਅਤੇ ਸਾਡੇ ਜੇ ਬੇਸਿਕ ਹੀ ਅਸੀਂ ਪਹਿਲਾਂ ਤੋਂ ਖੇਤੀਬਾੜੀ ਕਰਦੇ ਰਹੇ ਹਾਂ। ਮੈਂ ਬੱਚਿਆਂ ਨੂੰ ਆਪਣਿਆਂ ਨੂੰ ਮੈਂ ਗੋਟ ਫਾਰਮਿੰਗ ਦੇ ਵਿੱਚ ਕੰਮ ਕਰਾਉਣਾ ਚਾਹੁੰਦਾ ਹੈਗਾ। ਗੋਟ ਫਾਰਮਿੰਗ ਦੇ ਵਿੱਚ ਇੱਕ ਐਸਾ ਧੰਦਾ ਹੈਗਾ ਜਿਹੜਾ ਕਿ ਬਹੁਤ ਹੀ ਲਾਹੇਵੰਦ ਧੰਦਾ ਹੈਗਾ ਮਤਲਬ। ਇਸ ਕਰਕੇ ਮੈਂ ਅੱਜ ਟ੍ਰੇਨਿੰਗ ਲਈ ਬੇਟੇ ਨੂੰ ਮੈਂ ਟ੍ਰੇਨਿੰਗ ਵੀ ਦਵਾਈ ਹੈ ਗੋਟ ਫਾਰਮਿੰਗ ਦੀ, ਔਰ ਗੋਟ ਫਾਰਮਿੰਗ 'ਤੇ ਮੈਂ ਕੰਸੰਟਰੇਟ ਕਰਨਾ ਚਾਹੁੰਦਾ ਮਤਲਬ ਜਿਹੜਾ।
ਕੁਲਦੀਪ ਸਿੰਘ ਜੀ, ਸਰ੍ਹੋਂ ਦੀ ਖੇਤੀ ਤੁਸੀਂ ਦੱਸਿਆ ਕਿ ਔਰਗੈਨਿਕ ਢੰਗ ਨਾਲ ਕਰਦੇ ਹੋ।
ਹਾਂਜੀ।
ਅੱਛਾ, ਉਹਦੇ ਵਿੱਚ ਕੋਈ ਖਾਦ ਵਗੈਰਾ ਜਾਂ ਕੋਈ ਦਵਾਈ ਵਗੈਰਾ ਤਾਂ ਨਹੀਂ ਸਪਰੇਅ ਕੀਤੀ?
ਨਹੀਂ ਜੀ, ਕੋਈ ਖਾਦ ਨਹੀਂ ਸਪਰੇਅ ਕੀਤੀ। ਮੈਂ ਪੰਜਾਬ ਐਗਰੋ ਦੇ ਨਾਲ ਅਟੈਚ ਹਾਂ ਜੀ 5 ਸਾਲ ਤੋਂ।
ਜੀ।
ਉਹਨਾਂ ਦੇ ਕੋਲੋਂ ਅਸੀਂ ਜੋ ਵੀ ਪ੍ਰੋਡਕਟ ਉਹ ਸਾਨੂੰ ਦੱਸਦੇ ਆ, ਅਸੀਂ ਉਹੀ ਪਾਉਂਦੇ ਆ ਇਹਨਾਂ ਨੂੰ। ਉਹਦੇ ਵਿੱਚ ਸਾਰਿਕਾ ਬਹੁਤ ਵਧੀਆ ਕੰਮ ਕਰਦੀ ਆ ਜੀ, ਨੀਮ ਦਾ ਤੇਲ ਹੈਗਾ ਆ ਜੀ। ਹੋਰ ਤਾਂ ਸਰ੍ਹੋਂ ਨੂੰ ਜ਼ਿਆਦਾ ਜ਼ਰੂਰਤ ਵੀ ਨਹੀਂ ਪੈਂਦੀ ਜ਼ਿਆਦਾ ਪੈਸਟੀਸਾਈਡ ਦੀ, ਅਸੀਂ ਉਹ ਪਾਈ ਵੀ ਨਹੀਂ ਕਦੀ। ਅਤੇ ਇਸ ਕਰਕੇ ਸਰ੍ਹੋਂ ਜਿਹੜੀ ਆ, ਇਹਦੇ ਨਾਲ ਅਸੀਂ ਪ੍ਰੋਸੈਸਿੰਗ ਯੂਨਿਟ 'ਚ ਵੀ ਲਿਆਉਣਾ ਜਲਦੀ ਚਾਹੁੰਦੇ ਹਾਂ ਕਿ ਅੱਗੇ ਤੇਲ ਕੱਢ ਕੇ ਆਪਣਾ ਸੇਲ ਕਰੀਏ। ਦੂਸਰਾ, ਮੈਂ ਕਣਕ ਜਿਹੜੀ ਆ ਐਤਕੀ ਪੱਟ ਕੇ 2.5 ਕਿੱਲੋ ਜਿਹੜੀ ਕਣਕ ਦਾ ਬੀਜ ਸਿਰਫ ਟਰਾਇਲ ਵਾਸਤੇ ਮੈਂ ਪੱਟ ਕੇ ਵੱਟਾਂ ਦੇ ਉੱਤੇ ਲਗਾਈ, ਜਿੱਦਾਂ ਆਲੂ ਲਗਾਏ ਜਾਂਦੇ, ਉਹਦਾ ਵੱਟਾਂ 'ਤੇ ਲਗਾਈ ਆ। ਲੇਕਿਨ ਉਹਦਾ ਰਿਜ਼ਲਟ ਇੰਨਾ ਮੈਨੂੰ ਚੰਗਾ ਆਇਆ, ਪਹਿਲੀ ਵਾਰ ਕੀਤਾ ਹੈ ਮੈਂ, ਕਿ ਦੂਸਰੀ ਕੋਈ ਵੀ ਕਿਸੇ ਵੀ ਕਣਕ ਦੇ ਨਾਲ ਉਹਦਾ ਰੰਗ ਨਹੀਂ ਮਿਲਦਾ। ਜਿਹੜੇ ਲੋਕ ਪੈਸਟੀਸਾਈਡ ਪਾ ਪਾ ਕੇ 5-5 7-7 ਬੋਰੇ ਯੂਰੀਏ ਦੇ ਪਾ ਕੇ ਵੀ ਉੱਦਾਂ ਦੀ ਗਰੋਥ ਅਤੇ ਉੱਦਾਂ ਦੀ ਮਤਲਬ ਕਲਰ ਨਹੀਂ ਆ ਸਕਿਆ। ਅਤੇ ਮੈਂ ਉਹਦੇ ਵਿੱਚ ਸਿਰਫ ਸਾਰਿਕਾ ਪਾਇਆ ਔਰਗੈਨਿਕ ਦਾ ਅਤੇ ਹੋਰ ਕੋਈ ਚੀਜ਼ ਨਹੀਂ ਪਾਈ, ਅਤੇ ਵੱਟਾਂ ਆਲੂ ਦੀਆਂ ਵਾਂਗੂ ਵੱਟਾਂ ਕੱਢ ਕੇ ਅਤੇ ਬੀਜ ਨੂੰ ਉਖਾੜਿਆ ਕਣਕ ਨੂੰ, ਅਤੇ ਉਖਾੜ ਕੇ ਆਪਾਂ ਉਹਦੇ ਉੱਤੇ ਲਗਾ ਦਿੱਤਾ। ਉਹਦਾ ਬਹੁਤ ਵਧੀਆ ਰਿਜ਼ਲਟ ਆ। ਹੁਣ ਝਾੜ ਦੇ ਉੱਤੇ ਬਾਕੀ ਮੈਂ ਦੱਸਾਂਗਾ ਕਿ ਮੈਨੂੰ ਉਹਦਾ ਝਾੜ ਦਾ ਕਿੰਨਾ ਫਰਕ ਪਿਆ।
ਅੱਛਾ, ਜਦੋਂ ਤੁਸੀਂ ਸਰ੍ਹੋਂ ਦੀ ਫਸਲ ਦੇ ਉੱਤੇ ਕੋਈ ਚੀਜ਼ ਨਹੀਂ ਪਾਈ ਜਾਂ ਕਣਕ 'ਤੇ ਨਹੀਂ ਪਾਈ, ਫਿਰ ਕੀੜੇ ਮਕੌੜੇ ਤਾਂ ਹੋਣੇ ਹੀ ਨਹੀਂ ਉੱਥੇ?
ਨਹੀਂ, ਕੀੜੇ ਮਕੌੜੇ ਬਹੁਤ ਘੱਟ ਆ। ਪਿਛਲੇ ਤੋਂ 2 ਸਾਲ ਪਹਿਲਾਂ ਮੈਂ ਆਮ ਸਰ੍ਹੋਂ ਬੀਜੀ ਸੀਗੀ, ਜਿੱਦਾਂ ਆਪਾਂ ਪੈਸਟੀਸਾਈਡ ਪਾ ਕੇ। ਦੂਸਰੇ ਖੇਤ ਸੀ ਮੇਰੇ, ਉਹਨਾਂ ਦੇ ਵਿੱਚ ਮੈਂ ਬੀਜੀ ਅਤੇ ਮੈਨੂੰ ਉਹਦੇ ਵਿੱਚ 2 ਵਾਰੀ ਸਪਰੇਅ ਕਰਨੀ ਪਈ। ਕੀੜਿਆਂ ਨੂੰ ਮਤਲਬ ਤੇਲਾ ਲੱਗ ਗਿਆ, ਗਰੋਥ ਰੁਕ ਗਈ ਬੂਟੇ ਦੀ। ਲੇਕਿਨ ਇਹਦੇ ਵਿੱਚ ਕੋਈ ਵੀ ਸਪਰੇਅ ਕਰਨ ਦੀ ਹਜੇ ਤੱਕ ਵੀ ਜ਼ਰੂਰਤ ਨਹੀਂ ਪਈ, ਲੇਕਿਨ ਮੈਂ ਇੱਕ ਨੀਮ ਦੇ ਘੋਲ ਦਾ ਸਪਰੇਅ ਮੈਂ ਆਪ ਕਰ ਦਿੱਤਾ ਸੀਗਾ।
ਸਰਦਾਰ ਭੁਪਿੰਦਰਪਾਲ ਸਿੰਘ ਸੰਧੂ ਜੀ, ਤੁਸੀਂ ਇਹ ਦੱਸੋ ਕਿ ਤੁਸੀਂ ਖੇਤੀ ਦੇ ਨਾਲ ਨਾਲ ਕਿੱਤਾ ਕਰਨਾ ਚਾਹੁੰਦੇ ਹੋ, ਟ੍ਰੇਨਿੰਗ ਵੀ ਲਈ ਆ, ਫਿਰ ਕਿਸ ਤਰ੍ਹਾਂ ਮਨ ਬਣਾਇਆ ਵੀ ਕਿੰਨੇ ਕੁ ਜਾਨਵਰਾਂ ਤੋਂ ਸ਼ੁਰੂ ਕਰਾਂਗੇ ਆਪਾਂ ਅਤੇ ਉਹਦੇ ਫਿਰ ਰੱਖ ਰਖਾਵ ਦਾ ਸ਼ੈੱਡ should ਵਗੈਰਾ ਪਾ ਲਿਆ ਜਾਂ ਪਾਉਣਾ ਅਜੇ?
ਇਹ ਜਿਹੜਾ ਕਿੱਤਾ ਹੈਗਾ ਜੀ, ਪਹਿਲੀ ਗੱਲ ਤਾਂ ਸਰਕਾਰ ਵੱਲੋਂ ਬੱਕਰੀ ਪਾਲਣ ਨੂੰ ਉਤਸ਼ਾਹ ਬਹੁਤ ਕੀਤਾ ਜਾ ਰਿਹਾ ਔਰ ਸਰਕਾਰ ਇਹਦੇ 'ਤੇ ਸਬਸਿਡੀ ਵੀ ਦਿੰਦੀ ਹੈਗੀ ਆ। ਮੇਰੇ ਬੇਟੇ ਨੂੰ, ਉਹਨੇ MBA ਕਰੀ ਹੋਈ ਆ ਔਰ ਕੈਨੇਡਾ ਤੋਂ ਵਾਪਸੀ ਆ ਕੇ ਉਹਨੇ ਇਹੀ ਕੰਮ ਨੂੰ ਪ੍ਰੈਫਰੈਂਸ ਦਿੱਤਾ, ਪਹਿਲ ਦਿੱਤੀ ਹੈ ਇਸ ਕੰਮ ਨੂੰ। ਇਹਦੇ ਵਿੱਚ ਅਸੀਂ ਘੱਟੋ ਘੱਟ ਸਾਡੇ ਕੋਲ ਸਾਰੇ ਜਗ੍ਹਾ ਹੈਗੀ ਆ ਆਪਣੇ ਬਣਾਉਣ ਵਾਸਤੇ, ਸ਼ੈੱਡ ਹੈਗਾ, ਅਤੇ ਅਸੀਂ ਮਿਨੀਮਮ ਜਿਹੜਾ ਹੈਗਾ ਘੱਟੋ ਘੱਟ ਅਸੀਂ 50 ਬੱਕਰੀਆਂ ਤੋਂ ਸਟਾਰਟ ਕਰਨ ਦੀ ਸਲਾਹ ਹੈਗੀ ਆ ਵੀ ਜਿਹੜਾ ਕਿ ਅਸੀਂ ਤਾਂ ਕਿ ਕੋਈ ਬਿਮਾਰੀ ਨਾ ਲੱਗੇ, ਕੋਈ ਪਤਾ ਹੋਏ, ਨਾਲ ਦੀ ਨਾਲ ਸਾਨੂੰ ਤਜਰਬਾ ਹੋਰ ਹੋ ਜਾਵੇ ਬੱਚੇ ਨੂੰ ਮਤਲਬ।
ਕਿੱਦਾਂ ਮਨ ਦੇ ਵਿੱਚ ਆਇਆ ਵੀ ਇਹੀ ਕਿੱਤਾ ਕਰੀਏ? ਕਿਸੇ ਨੂੰ ਦੇਖਿਆ ਸੀ ਪਹਿਲਾਂ ਇੱਦਾਂ ਵੀ ਵਧੀਆ ਉਹਨਾਂ ਦੀ ਆਮਦਨ ਆ ਰਹੀ ਹੈ ਇਹਦੇ ਵਿੱਚੋਂ?
ਦੇਖੋ, ਇਹ ਕਿੱਤਾ ਜਿਹੜਾ ਹੈ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਇਹਨੂੰ ਬਹੁਤ ਮਾੜਾ ਕਿੱਤਾ ਬਣਾਇਆ, ਬੱਕਰੀਆਂ ਵਾਲਾ ਹੀ ਦੱਸਦੇ ਸੀ ਇਹ ਲੋਕਾਂ ਨੂੰ ਮਤਲਬ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹੁਣ ਲੇਕਿਨ ਹੁਣ ਇਹ ਜਿਹੜਾ ਹੈਗਾ ਕਿੱਤਾ, ਇਹ ਬੱਕਰੀਆਂ ਵਾਲਾ ਕਿੱਤਾ ਨਹੀਂ ਰਿਹਾ, ਇਹ ਇੱਕ ਕਮਰਸ਼ੀਅਲ ਮਤਲਬ ਵਪਾਰਕ ਹੋ ਗਿਆ। ਮਤਲਬ ਇਹ ਕਿੱਤਾ ਕੋਈ ਬੜਾ ਲਾਹੇਵੰਦ ਹੈ। ਹੁਣ ਕੋਈ ਉਹ ਕਿੱਤਾ ਨਹੀਂ ਰਿਹਾ ਜਿਹੜਾ ਬੱਕਰੀ ਵਾਲਾ ਜਿਹੜਾ ਹੈਗਾ ਸੀ, ਬੱਕਰੀਆਂ ਵਾਲਾ ਕਿੱਤਾ ਨਹੀਂ ਰਿਹਾ, ਇਹ ਇੱਕ ਵਪਾਰਕ ਧੰਦਾ ਬਣ ਚੁੱਕਿਆ।
ਉਮੀਦ ਕਰਦਾ ਅਸੀਂ ਇਹਨਾਂ ਦੇ ਕਿੱਤੇ ਕਰਨ ਦੇ ਹਿਸਾਬ ਦੇ ਨਾਲ ਹੀ ਆਪਣੀ ਖੇਤੀ ਕਰੀਏ ਅਤੇ ਪੰਜਾਬ ਨੂੰ ਖੁਸ਼ਹਾਲ ਬਣਾਈਏ। ਤੁਹਾਡਾ ਦੋਵਾਂ ਦਾ ਜੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਜਿਸ ਵਿਸ਼ੇ ਤੇ ਅਸੀਂ ਅੱਜ ਗੱਲਬਾਤ ਕੀਤੀ ਹੈ ਉਹ ਵਿਸ਼ਾ ਰਿਹਾ ਬਕਰੀ ਅਧਾਰਿਤ ਸੰਯੁਕਤ ਖੇਤੀ ਪ੍ਰਣਾਲੀ। ਇਸ ਵਿਸ਼ੇ ਤੇ ਜਿੱਥੇ ਮਾਹਿਰ ਦੇ ਵੱਲੋਂ ਸਟੀਕ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉੱਥੇ ਹੀ ਸਫਲ ਬੱਕਰੀ ਪਾਲਕ ਵੀਰਾਂ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਬੱਕਰੀ ਪਾਲਣ ਦਾ ਕਿੱਤਾ ਭਵਿੱਖਮੁਖੀ ਹੈ, ਜਿਸ ਤੋਂ ਕਾਫੀ ਜ਼ਿਆਦਾ ਆਮਦਨ ਲਈ ਜਾ ਸਕਦੀ ਹੈ ਤੇ ਆਪਣਾ ਆਰਥਿਕ ਪੱਧਰ ਕਾਫੀ ਜ਼ਿਆਦਾ ਉੱਚਾ ਕੀਤਾ ਜਾ ਸਕਦਾ ਹੈ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ ਔਰ ਅਗਲੇ ਪ੍ਰੋਗਰਾਮ ਦੇ ਵਿੱਚ ਨਵੀਂ ਜਾਣਕਾਰੀ, ਨਵਾਂ ਵਿਸ਼ਾ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।